ਵੇਖੋ ਗੋਰਾ ਨਗਰੇਜ ਬਾਹਰ ਦਾ, ਬਾਹਰ ਦਾ ਨਗਰੇਜ, ਬਾਹਰ।
ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਤੇ ਚਾਰ ਮੱਝਾਂ ਤੁਹਾਨੂੰ ਦਿਖਾਉਣੀਆਂ ਵਾ। ਪਸ਼ੂ ਤੇ ਅੱਜ ਕਾਫੀ ਗਿਣਤੀ 'ਚ ਆ ਵੀਰ ਜੀ ਉਹਨਾਂ ਕੋਲ, ਕੁਛ ਉਹ ਬੱਝੀਆਂ ਵਾ, ਕੁਛ ਇੱਧਰ ਬੱਝੀਆਂ ਵਾ, ਕੁਛ ਪਰਲੇ ਪਾਸੇ ਵੀ ਬੱਝੀਆਂ ਵਾ, ਤੇ ਮਾਲ ਜਿਹੜਾ ਵਿੱਚੋਂ ਵਿਕ ਗਿਆ ਵਾ। ਹੁਣ ਵਿਕਣ ਵਾਲੀਆਂ ਜਿਹੜੀਆਂ ਟੋਟਲ ਛੇ ਹੀ ਆ, ਚਾਰ ਮੱਝਾਂ ਤੇ ਦੋ ਗਾਵਾਂ। ਬੇਨਤੀ ਇਹ ਆ ਵੀ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀਆਂ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਜ਼ਰੂਰ ਚਵਾਈ ਕਰਾ ਲਿਆ ਕਰੋ
ਕਿੱਥੇ ਆ?
ਤੇ ਬਾਕੀ ਸਾਡੀਆਂ ਗੱਲਾਂ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ, ਤਸੱਲੀ ਆਪਣੀ ਪਸ਼ੂ ਦੀ ਕਰਕੇ ਜ਼ਰੂਰ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦੇ ਕਰੀ ਆਪਣਾ
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਆ। ਅੱਜ ਤੇ ਚੰਗੀ ਰੌਣਕ ਲਾਈ ਜੇ ਸਾਰੇ ਬੰਨੇ।
ਹਾਂਜੀ ਹਾਂਜੀ, ਵਿੱਚ ਮਈਆਂ ਮੇਰਠ ਘੱਲਣੀਆਂ ਆ, ਮੇਰਠ ਘੱਲਣੀਆਂ।
ਅੱਛਾ, ਮੇਰਠ ਘੱਲੀਆਂ ਦਿੱਲੀ ਲਾਗੇ।
ਹਾਂਜੀ ਹਾਂਜੀ, ਉਹ ਉਹਨਾਂ ਦੀਆਂ ਮਈਆਂ ਸੱਤ ਅੱਠ ਲਈਆਂ ਆ।
ਅੱਛਾ, ਕਿੰਨੀਆਂ ਮੱਝਾਂ ਇਕੱਠੀਆਂ ਕੀਤੀਆਂ ਉਹਨਾਂ ਦੀਆਂ?
ਉਹਨਾਂ ਦੀਆਂ ਮਈਆਂ ਘਲਾਉਣੀਆਂ ਚੌਦਾਂ ਜਾਂ ਅੱਠ ਘੱਲੀਆਂ।
ਅੱਛਾ, ਚੌਦਾਂ ਘਲਾਉਣੀਆਂ ਤੇ ਜਾਂ ਅੱਠ ਲਈਆਂ ਆ।
ਹਾਂਜੀ ਹਾਂਜੀ ਹਾਂਜੀ
ਠੀਕ ਆ। ਤੇ ਕੁਛ ਮੱਝਾਂ ਹੋਰ ਵਿੱਚੋਂ ਮੋਗੇ ਵੱਲ ਵੀ ਚੱਲੀਆਂ।
ਹਾਂਜੀ ਹਾਂਜੀ, ਉੱਧਰ ਵੀ ਦਿੱਤੀਆਂ ਕੋਈ ਮੱਝਾਂ।
ਠੀਕ ਆ। ਤੇ ਹੁਣ ਵਿਕਣ ਵਾਲੀਆਂ ਰਹਿ ਗਈਆਂ ਸਿਰਫ ਛੇ ਹੀ ਹਨਾ ਵਿੱਚੋਂ।
ਹਾਂਜੀ ਹਾਂਜੀ, ਚਾਰ ਕੁ ਮਈਆਂ ਰਹਿ ਗਈਆਂ, ਦੋ ਵੜਾ ਰਹਿ ਗਈਆਂ।
ਠੀਕ ਹੈ। ਤੇ ਸ਼ੁਰੂਆਤ ਜਿਹੜੀ ਆ ਤਾਜ਼ੀ ਸੂਈ ਉੱਤੇ ਕਰ ਲਈਏ?
ਹਾਂਜੀ ਹਾਂਜੀ, ਹੁਣੇ ਦੇ ਸੂਈ ਝੋਟੀ।
ਅਜੇ ਹੁਣੇ ਸੂਈ ਆ, ਸਾਡੇ ਹੁੰਦੇ ਹੀ ਸੂਈ ਆ।
ਹੋਰ ਬਾਪੂ ਪਹਿਲਾਂ ਤਾਂ ਦੋ ਮਿੰਟ ਸਾਹ ਲੈਣਾ।
ਕਿ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ ਇਹ?
ਦੁੱਧ ਵੀਰ ਜੀ ਚੌਦਾਂ ਪੰਦਰਾਂ ਕਿਲੋ ਵਾਲੀ ਝੋਟੀ।
ਅੱਛਾ, ਅਜੇ ਹੁਣੇ ਧਾਰਾਂ ਧੁਰਾਂ ਵੀ ਇੱਕ ਵਾਰੀ ਮਾਰਤੀਆਂ ਵਾ ਚਾਰੇ ਥਣਾਂ ਚੋਂ।
ਹਾਂਜੀ, ਬਹੁਤ ਜਵਾਬ ਸਮਾਜ ਝੋਟੀ ਚੰਗਾ ਲੱਗਾ। ਹੁਣ ਤੁਹਾਡੇ ਸਾਹਮਣੇ ਦੋ ਢਾਈ ਕਿਲੋ ਝੋਟੀ ਚੋ ਵੀ ਦਿੱਤੀ ਆ। ਦੇਖੋ ਝੋਟੀ ਕਦਾਂ ਦਾ ਥਣ ਲੱਗਾ ਲੈ ਆ।
ਅੱਜ ਲੈ ਆਇਓ।
ਗਾੜ ਵੀ ਬਹੁਤ ਝੋਟੀ ਦੇ ਹੋ ਗਈ। ਵੇਖੋ ਗਾਂ ਨੂੰ ਲੇਵਾ ਝੋਟੀ ਦਾ।
ਬਾਕੀ ਛੋਟੇ ਸਿੰਗ ਦੀ ਝੋਟੀ,
ਉਧਰ ਸਿੱਧੀ ਤੋਰ।
ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਤੇ ਆ ਹਵਾਨਾ ਵੀ ਇਹਦਾ ਦੇਖ ਸਕਦੇ ਜੇ ਲੱਗ।
ਵਾਹ, ਵੇਖੋ ਵੀਰ ਜੀ ਝੋਟੀ ਨੂੰ ਕਰਦਾ। ਵੇਖੋ ਇਹ ਚਵਾ ਲੱਗਾ ਕਾਹਨੂੰ ਗੱਲਾਂ ਇੱਧਰ ਵੇਖੋ। ਆ ਪਿਛਲੇ ਥਣਾਂ ਦਾ ਵੇਖੋ।
ਠੀਕ ਹੈ ਜੀ। ਅਜੇ ਧਾਰਾਂ ਹੀ ਮਾਰੀਆਂ ਵਾ ਜਿਹੜੀਆਂ ਇਹਦੀਆਂ।
ਹਾਂ ਵੇਖੋ, ਉਹ ਦੋ ਕਿਲੋ ਦੇ ਕਿਲੋ ਤੁਹਾਡੇ ਸਾਹਮਣੇ ਚੋਈ ਮੈਂ ਲੈ ਬੱਚਾ।
ਤੇ ਕਿੰਨਾ ਕੁ ਦੁੱਧ ਵਾਲੀ ਜੇ?
ਦੁੱਧ ਵੀਰ ਜੀ ਪੰਦਰਾਂ ਲੀਟਰ ਤੋਂ ਬਾਹਰ ਦਊਗੀ ਝੋਟੀ। ਵੱਡੀ ਝੋਟੀ ਆ, ਵੇਖੋ ਕਿੱਡੀ ਝੋਟੀ ਆ।
ਤੇ ਮੁੱਲ ਫਿਰ ਇਹਦਾ?
ਮੁੱਲ ਤੇ ਇਹਦਾ ਇੱਕ ਦਸ ਜੇ।
ਅੱਛਾ, ਤੇ ਦੇਣੀ ਕਿੰਨੇ ਦੀ ਆਪਾਂ ਇਹ?
ਹਾਂਜੀ, ਦਸ ਤੋਂ ਕਿੰਨੇ ਦੇ ਦਈਏ?
ਪੂਰੇ ਦੇ ਦੇ ਦਈਏ?
ਲੱਖ ਦੀ ਦੋ ਛੱਡ ਦਾਂਗੇ।
ਹਾਂਜੀ। ਅੱਛਾ, ਕੀ ਕਰਨਾ ਵਿੱਚ ਮਾਨਤਾਨ ਹੋਰ?
ਹਾਂਜੀ ਹਾਂ ਨਾ ਵੀਰ ਜੀ, ਪਚਾਨਵੇਂ ਹਜ਼ਾਰ ਦੀ ਝੋਟੀ ਦੇਣੀ ਆ, ਦੇਣੀ ਆ ਵੀ ਤੁਸੀਂ ਕਹਿਤਾ ਆ, ਮੂੰਹੋਂ ਨਿਕਲ ਕੇ ਇੰਨੇ ਦੀ ਆਪ ਝੋਟੀ ਖਰੀਦੀ ਆ।
ਅੱਛਾ, ਪਚਾਨਵੇਂ ਹਜ਼ਾਰ ਦੀ। ਚਲੋ, ਤੇ ਮਗਰ ਇਹਦੇ ਕੱਟਾ ਆ ਗਿਆ ਹਨਾ?
ਵੱਡੀ ਝੋਟੀ ਆ, ਕੱਟਾ ਜੇ ਇਹ ਹੁਣੇ ਸੂਈ ਜੀ।
ਮਗਰ ਇਹਦੇ ਕੱਟਾ ਆ ਗਿਆ ਆ। ਤੇ ਬਾਕੀ ਚਲੋ ਤੁਸੀਂ ਆਪਣੀ ਤਸੱਲੀ ਆਪ ਕਰਕੇ ਖੜਨੀ ਆ, ਇੱਥੇ ਆਣ ਕੇ ਵੇਖੋ, ਵੀਡੀਓ ਕਾਲ ਤੇ ਪਾਸ ਕਰਾਓ, ਆਪਣੀ ਤਸੱਲੀ ਕਰਕੇ ਖੜੋ। ਆ ਤੁਹਾਡੇ ਸਾਹਮਣੇ ਹੀ ਆ ਹਵਾਨਾ ਇਹਦਾ, ਇੱਕ ਵਾਰੀ ਦੇਖ ਸਕਦੇ ਆ ਆਪਾਂ ਲਾਗੇ ਤੋਂ। ਚੰਗੀ ਤਿਆਰ ਹੋਈ ਆ ਥੱਲੇ।
ਤੇ ਹੁਣ ਇਹਨਾਂ ਚੋਂ ਕਿਹੜੀ ਵਿਖਾਉਣੀ ਜੀ?
ਆਹ ਝੋਟੀ ਪਹਿਲਣ ਦੋਂਦੀ ਕੱਟੀ ਚੌਗੀ ਹੋਣੀ ਹੈ ਵੀਰ ਜੀ।
ਠੀਕ ਆ।
ਹਾਂਜੀ, ਤਾਜੀ ਸੂਈ ਇਦਾਂ ਹੀ ਮੈਂ ਕੱਟੀ ਨਹੀਂ ਠੰਡੀ ਆ ਵੇਖੋ ਵੀਰ ਜੀ।
ਕਿੰਨਾ ਚਿਰ ਹੋ ਗਿਆ ਇਹਨੇ ਸੂਈ ਨੂੰ? ਅੱਛਾ, ਇਹਦੇ ਥੱਲੇ ਵੀ ਇਦਾਂ ਹੀ ਬਹਿ ਜਾਣਾ। ਹਾਂ, ਦੇਖ ਸਕਦੇ ਜੀ, ਠੰਡੀ ਸੀਲ ਆ ਉਤਰਾ ਇਹ ਵੀ ਝੋਟੀ।
ਝੋਟੀ ਬਹੁਤ ਠੰਡੀ ਆਹ ਵੇਖੋ ਪਿਛਲੇ ਦਿਨ ਕਿਲੋ
ਉਹ ਬੱਚੇ ਉਧਰ ਮੱਝਾਂ ਜਿਹੜਾ ਵਾ ਉਹ ਢੁੱਡ ਮਾਰਦੀਆਂ ਆ। ਠੀਕ ਆ, ਛੱਡ ਦੋ ਫਿਰ ਜੀ।
ਬਹੁਤ ਜਵਾਈ ਅੱਠ ਕਿਲੋ ਵੀਰ ਜੀ ਝੋਟੀ ਥੱਲੇ ਦੁੱਧ ਕੋ ਪੰਜਾਂ ਛਿਆਂ ਦੀ ਸੂਈ ਹੈ।
ਆ ਥਣ ਵੀ ਇਹਦੇ ਦੇਖ ਸਕਦੇ ਆਪਾਂ ਲਾਗੇ ਤੋਂ।
ਨਹੀਂ ਨੀਰੇ ਗਲੇ ਐਵੇਂ ਫੰਡਿਆ ਪਿਆ, ਜਾ ਚੱਲ ਚੱਲ ਗੁੰਮੇ।
ਚਲੋ ਖੋਲੋ ਫਿਰ, ਤੋਰ ਦਈਏ।
ਤੇ ਦੰਦਾਂ ਜੇ ਚੌਗੀ ਹੋਣੀ ਕੱਟੀ।
ਠੀਕ, ਕਿੰਨੇ ਦਿਨਾਂ ਦੀ ਸੂਈ ਆ?
ਇਹ ਸੂਈ ਨੇ ਹਫ਼ਤੇ ਦੇ ਅੰਦਰ ਸੂਈ ਹੈ, ਤਾਜੀ ਸੂਈ।
ਹਫਤੇ ਦੇ ਲਾਗੇ ਦੀ ਸੂਈ ਹੈ ਕਹਿੰਦੇ।
ਚੱਲ ਵੇਖੋ ਕੱਟੀ ਲੈ ਲੈ ਉਧਰ ਬੱਚਾ ਬੱਚਾ ਇਹਦਾ ਕੱਟਾ ਜਿਹਦੇ ਮਾਰ।
ਬੱਚਾ ਜਿਹੜਾ ਉਹਦਾ ਉੱਧਰ ਬੱਚਾ, ਇਹਦੇ ਮਗਰ ਕੱਟਾ ਆ। ਬਾਕੀ ਇਹ ਆ ਵੀ ਥੱਲਿਓਂ ਚਲੋ ਜਿੰਨੀ ਵੀ ਆ ਸਫਾਈ 'ਚ। ਆਹ ਦੇਖ ਸਕਦੇ ਥਣ ਦੇ ਲਾਗੇ ਤੋਂ ਚੰਗੀ ਤਰ੍ਹਾਂ। ਕਿੰਨਾ ਕੁ ਉਤਰਾ ਦੁੱਧ ਵੀਰ ਜੀ ਇਹਦੇ ਕੋਲ?
ਦੁੱਧ ਵੀ ਜੀ ਅੱਠ ਕਿਲੋ ਹੋਊਗਾ ਦੁੱਧ, ਦਸ ਲੀਟਰ ਤੋਂ ਬਾਹਰ ਝੋਟੀ ਦੇ ਦੇਗੀ।
ਅੱਛਾ, ਠੀਕ ਆ। ਤੇ ਇਹਦਾ ਮੁੱਲ ਫਿਰ?
ਹਾਂਜੀ, ਮੁੱਲ ਤਾਂ ਸੱਤਰ ਹਜ਼ਾਰ ਜੇ। ਵੇਖੋ ਕੱਟੀ ਕਿੱਦਾਂ ਦੀ, ਕੱਟੀ ਵੀ ਉਧਰ ਦੀ ਕਾਇਮ ਕਰਕੇ ਵੇਚ ਲਈ ਇੱਧਰੋਂ ਹੀ ਆ।
ਠੀਕ ਆ।
ਹਾਂਜੀ, ਦੱਸ ਦਿਓ ਜਿੰਨੇ ਕਹੋਗੇ ਦੇ ਦਾਂ, ਤੁਸੀਂ ਦੱਸ ਦਿਓ।
ਕਿੰਨੇ ਦੀ ਦੇ ਦੇਣੀ ਜੱਸ ਨੂੰ? ਆਪ ਹੀ ਕਰ ਦੋ। ਪੈਂਹਠ ਦੀ ਦੇ ਦਈਏ?
ਸੱਠ ਹਜ਼ਾਰ ਦੀ ਕੱਟੀ ਵੀਰ ਜੀ ਦੇਣੀ ਹੈ, ਸੱਠ ਹਜ਼ਾਰ ਦੀ।
ਅੱਛਾ, ਸੱਠ ਹਜ਼ਾਰ ਦੀ। ਪਹਿਲਾ ਸੂਆ ਝੋਟੀ ਤੇ ਕੱਦ ਕਾਠ ਵੀ ਚੰਗਾ ਆ, ਤੇ ਬਾਕੀ ਆਪਣੀ ਪਸੰਦ ਕਰਕੇ ਖੜੋ।
ਹਾਂਜੀ,
ਆ ਗੱਬਨ ਜੇ
ਚੱਲ ਖੋਲੇ। ਇਹ ਵੀਰ ਜੀ ਗੱਭਣ ਅੱਜ ਸੂਬੇ ਸੂਬੇ ਤਿਆਰ ਮਈ ਵੀਰ ਜੀ।
ਤਿਆਰ ਹੀ ਆ ਹਨਾ ਇਹ ਵੀ। ਇਹ ਕਿੰਨਾ ਕਿੰਨੇ?
ਦੁੱਧ ਤੇਰਾਂ ਚੌਦਾਂ ਕਿਲੋ ਵਾਲੀ ਆ ਵੀਰ ਜੀ ਮਈ ਹੈ ਵੀ ਨੀਲੀ ਰਾਵੀ ਚ ਜੀ।
ਅੱਛਾ, ਲਿਆਓ ਫਿਰ ਤੋਰ ਦੇ।
ਵੇਖੋ ਮਈ
ਬਾਕੀ ਸੂਆ ਕੋਈ ਆਪੇ ਆਪਣੀ ਸਮਝ ਨਾਲ ਲਾ ਲੇ।
ਚੌਥਾ ਸੂਆ ਨਾ ਕੋਈ ਦੰਦ ਨਹੀਂ ਹਿਲਦਾ ਕਹਿਣ ਤੇ ਜਾਣੀ ਚੌਥਾ ਸੂਆ ਵੱਡੀ ਮਈ ਆ। ਵੇਖੋ ਥੱਲੇ ਮਈ ਨੇ ਕੱਪ ਲਾਇਆ,
ਦੰਦ ਦੁੰਦ ਕਹਿੰਦੇ ਕਿ ਪੂਰੇ ਕਾਇਮ ਆ। ਅੱਜ ਲੈ ਆਓ ਜੀ।
ਕਿੱਡਾ ਵਜਨ ਹੈ ਮਈ ਦਾ।
ਬਾਕੀ ਥੱਲਿਓਂ ਚੰਗੀ ਭਰਨ ਦੀ ਆ। ਇਹ ਕਿੰਨੇ ਕੁ ਦੁੱਧ ਵਾਲੀ ਆ ਵੀਰ ਜੀ?
ਦੁੱਧ ਵੀਰ ਜੀ ਤੇਰਾਂ ਚੌਦਾਂ ਕਿਲੋ ਦਊਗੀ ਵੱਡੀ ਮਈ।
ਤੇ ਇਹਦਾ ਮੁੱਲ ਫਿਰ?
ਦੁੱਧ ਵਾਲੀ ਨਾੜ ਵੇਖੋ ਕਿੱਦਾਂ ਦੀ ਲੱਗੀ ਦੁੱਧ ਮਈ ਨੂੰ।
ਮੁੱਲ ਫਿਰ ਇਹਦਾ?
ਮੁੱਲ ਤਾਂ ਸੱਤਰ ਹਜ਼ਾਰ ਜੀ।
ਅੱਛਾ, ਤੇ ਇਹ ਕਿੰਨੇ ਦੀ ਦੇ ਦੇਣੀ ਆ?
ਹਾਂਜੀ, ਤੁਸੀਂ ਦੱਸ ਦਿਓ ਜੋ ਜਾਏ ਦੇ ਦਾਂਗੇ, ਹੋਰ ਮਾਨਤਾਨ ਕਰ ਦਾਂਗੇ।
ਪੈਂਹਠ ਦੀ ਦੇ ਦਈਏ ਵੀ?
ਹਾਂ ਨਾ ਵੀਰ ਜੀ ਬਾਹਠ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ,
ਚਲੋ ਬਾਕੀ ਕੋਈ ਫੋਨ ਲਾਊਗਾ ਤੇ ਮੌਕੇ ਤੇ ਮਾਨਤਾਨ ਹੋਰ ਹੋ ਜਾਊਗਾ।
ਵੇਖੋ ਥਣ ਕਿੱਦਾਂ ਦਾ ਲੱਗਾ ਮੈਨੂੰ।
ਆਹ ਦੇਖ ਸਕਦੇ ਥਣ ਦੇ ਲਾਗੇ ਤਾਂ।
ਹੋਰ ਥੋੜਾ ਬੋਲ।
ਹੁਣ ਇੱਕ ਆਹ ਮੱਝ ਸੂਈ ਕਿ ਗੱਭਣ ਜੇ?
ਇਹ ਵੀ ਤਿਆਰ ਜੇ ਵੀਰ ਜੀ, ਇਹ ਵੀ ਦੋ ਦਿਨ ਲੈ ਕੇ ਤਿੰਨ ਦਿਨ ਲਾ ਕੇ ਤਿਆਰ ਹੀ ਆ।
ਤਿਆਰ ਹੀ ਆ ਹਨਾ ਇਹ। ਅੱਜ ਲੈ ਆਓ ਫਿਰ। ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਦੁੱਧ ਵੀਰ ਜੀ ਦਸ ਕਿਲੋ ਮਹੀਂ ਦੇ ਜੂਗੀ।
ਠੀਕ ਹੈ ਜੀ।
ਦਸ ਕੁ ਲੀਟਰ ਦੇ ਕਰੀਬ ਇਹ ਵੀ ਕਹਿੰਦੇ ਕਿ ਦੇਈ ਜਾਊਗੀ। ਬਾਕੀ ਇਹ ਆ ਵੀ ਕੱਦ ਦਾ ਹਿਸਾਬ ਦਾ ਬਹੁਤਾ ਉੱਚਾ ਨਹੀਂ ਆ, ਜਿਸ ਤਰ੍ਹਾਂ ਆਮ ਆਪਣੇ ਘਰਾਂ 'ਚ ਮੱਝਾਂ ਦੇ ਕੱਦ ਹੁੰਦੇ ਓਡਾ ਕੁ ਕੱਦ ਦਰਮਿਆਨਾ ਜਿਹਾ।
ਲੈ
ਬਾਕੀ ਥੱਲਿਓਂ ਚੰਗੀ ਭਰਨ ਦੀ ਆ,
ਆਹ ਡੰਡਾ ਫੜਾ ਉਹਨੂੰ। ਓਏ ਕਿੱਧਰ ਨੂੰ ਲੱਗੇ? ਚੋਣ ਚਾਂ ਬਹੁਤ ਚੰਗੀ ਲੱਗੀ ਹੈ।
ਬਾਕੀ ਥਣ ਇਹਦੇ ਕੋਲ ਵੀ ਚੰਗਾ ਲੱਗਾ ਆ। ਤੇ ਇਹਦਾ ਵੀਰ ਜੀ ਫਿਰ ਮੁੱਲ ਅਠਵੰਜਾ ਹਜ਼ਾਰ ਆ।
ਇਹਦਾ ਮੁੱਲ ਅਠਵੰਜਾ ਹਜ਼ਾਰ। ਹਾਂਜੀ, ਦੱਸੋ ਕਿੰਨਾ ਕਰ ਦਈਏ?
ਕਰਨੇ ਵਿੱਚੋਂ ਕਰਨਾ ਮਨ ਪਚਵੰਜਾ ਦੀ ਦੇ ਦਈਏ।
ਹਜ਼ਾਰ ਰੋਡ ਛੱਡ ਦਈਏ।
ਅੱਛਾ
ਇਹ ਬਵੰਜਾ ਹਜ਼ਾਰ ਦੀ ਹਾਂ ਨਾ ਦੇਣੀ ਹੈ, ਬਵੰਜਾ ਹਜ਼ਾਰ ਦੀ ਦੇਣੀ ਹੈ।
ਅੱਛਾ, ਬਵੰਜਾ ਹਜ਼ਾਰ ਦੀ ਦੇ ਦੇਣੀ। ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਹੁਣ ਦੋ ਗਾਵਾਂ ਆ ਗਈਆਂ ਹਨਾ।
ਆ ਵੀ ਸੂਈ ਜੇ ਵੀਰ ਜੀ, ਚੌਥਾ ਪੰਜਵਾਂ ਦਿਨ ਜੇ ਬੈਠ ਸੂਈ ਨੂੰ।
ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਇਹ ਕੋਈ ਗਿਆਰਾਂ ਬਾਰਾਂ ਕਿਲੋ ਤਿਆਰ ਹੋਊਗਾ।
ਅੱਛਾ, ਕਿੰਨਾ ਕੁ ਦੁੱਧ ਕਰੀ ਜਾਊਗੀ?
ਹਾਂਜੀ, ਦੁੱਧ ਚੌਦਾਂ ਪੰਦਰਾਂ ਕਿਲੋ ਦਊਗੀ।
ਠੀਕ ਹੈ ਜੀ,
ਚੱਲ ਲੈ।
ਪਰਾਂ ਕਰ ਲਓ ਹਾਂ ਚੁੱਕੇ ਮਾਸਾ।
ਲੈ ਜਾਓ।
ਬਾਕੀ ਠੰਡੀ ਬੜੀ ਆ, ਇੱਧਰ ਦੇਖੋ ਚੋਣ ਚਾਣ ਬਹੁਤ ਚੰਗੀ ਖਾਉਂਦੇ। ਇੱਥੇ ਭਾਵੇਂ ਥੱਲੇ ਬਹਿ ਜਾਓ,
ਚੱਲ
ਥੋੜਾ ਡਰ ਜਾਂਦਾ ਪਸ਼ੂ ਕਈ ਵਾਰੀ ਇਸ ਤਰ੍ਹਾਂ।
ਬੰਦਾ ਹੀ ਐਡਾ ਨਗੱਲਾ।
ਉਹਦਾ ਨਾਲ ਚੜ ਕੇ ਲਾ ਲਿਆ ਵੀ ਪਰੇ ਲਾਇਆ ਵਾ।
ਬਾਕੀ ਇਹ ਆ ਵੀ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਆ।
ਆਹ ਵੇਖੋ, ਵੇਖੋ ਕਦੇ ਚੋਣ ਲੱਗੀ, ਬਹੁਤ ਚਵਾ ਚੰਗਾ।
ਪਿਛਲੇ ਥਣਾਂ ਦਾ ਦਿਖਾ ਦਿਓ ਜਵਾ।
ਕੀ ਕੋਟ ਲਿਆ ਜ਼ਿਆਦਾ
ਆਹ ਦੇਖ ਸਕਦੇ ਜੀ। ਠੀਕ ਹੈ ਜੀ। ਤੇ ਕਿੰਨਾ ਫਿਰ ਮੁੱਲ ਵੀਰ ਜੀ ਇਹਦਾ,
ਬਹੁਤ ਚੋਣ ਸਾਫ। ਮੁੱਲ ਦਾ ਚਾਲੀ ਹਜ਼ਾਰ ਜੇ,
ਤੇ ਕਿੰਨੇ ਦੀ ਦੇਣੀ ਆ?
ਪੈਂਤੀ ਹਜ਼ਾਰ ਦੀ।
ਪੈਂਤੀ ਹਜ਼ਾਰ ਦੀ ਦੇ ਦੇਣੀ।
ਹਾਂਜੀ,
ਠੀਕ ਆ। ਤੇ ਵਿੱਚ ਛੋਟ ਛਾਟ ਮੌਕੇ ਤੇ ਹੋਰ ਹੋ ਜਾਊਗੀ।
ਕੋਈ ਨਹੀਂ ਕਰ ਦਾਂਗੇ।
ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਦੁੱਧ ਵੀਰ ਜੀ ਪੰਦਰਾਂ ਤੋਂ ਪਲੱਸ ਦਊਗੀ ਵੈੜ।
ਠੀਕ ਹੈ ਜੀ। ਤੇ ਤੇ ਆ ਬੂਸ਼ੀ ਵੀਰ ਜੀ ਪੱਖੇ ਨੇ ਟੰਗਤੀ ਜੇ।
ਆਹ ਵੀ ਵੈੜ ਤਿਆਰ ਜੇ ਵੇਖੋ। ਆਹੋ ਮੱਝ ਇੱਕ ਦਾ ਉੱਧਰ ਬੱਚਾ ਮਰ ਗਿਆ ਉਹਦੀ ਬਣਾਈ।
ਠੀਕ ਹੈ, ਆ ਦੇਖ ਸਕਦੇ ਨਵੀਂ ਜਗ੍ਹਾ ਲੱਭੀ ਭੂਸ਼ੀ ਟੰਗਣ ਲਈ।
ਆਹ ਵੇਖੋ ਵੈੜ, ਵੇਖੋ ਥਣ ਤਿਆਰ।
ਇਹ ਵੀ ਚੰਗੀ ਤਿਆਰ ਹੋ ਗਈ ਆ।
ਗਾਂਹ ਨੂੰ ਮਾਰੋ ਕੈਮਰਾ, ਵੇਖੋ ਕਿੱਥੋਂ ਤੱਕ ਵੱਛੀ ਪਾਉਣੀ ਹੈ ਜਰਸੀ ਪੰਦਰਾਂ ਪਲੱਸ ਵਾਲੀ।
ਇਹ ਕਿੰਨੇ ਕੁ ਦੁੱਧ ਵਾਲੀ ਆ ਵੀਰ ਜੀ? ਲਿਆਓ ਫਿਰ ਤੋਰ ਦਿਓ ਇਹਨਾਂ ਨੂੰ। ਪੰਦਰਾਂ ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਇਹ ਵੀ ਕਹਿੰਦੇ ਕੱਢੀ ਜਾਊਗਾ।
ਬਾਕੀ ਗਾਂਹ ਨੂੰ ਕਾਹ ਲੇਵਾ ਕਿੱਦਾਂ ਦਾ ਥਣ ਲੱਗਾ ਵੈੜ ਨੂੰ।
ਬਾਕੀ ਗਾਂ ਨੂੰ ਵੀ ਚੰਗੀ ਭਰ ਗਈ ਆ।
ਇਹ ਦੋ ਦਿਨ ਨਹੀਂ ਵੈੜ ਸੁੰਦੀ।
ਆ ਜਾਓ, ਲੈ ਆਓ ਜੀ।
ਲੈ ਭਰਾ ਮੇਰਾ ਕੰਮ ਮੁੱਕਾ ਆਏ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਬਤਾਲੀ ਹਜ਼ਾਰ।
ਤੇ ਇਹ ਕਿੰਨੇ ਦੀ ਜੀ? ਅੱਠ ਨੌ ਕਰਨਾ ਵਿੱਚ ਮਾਨਤਾ ਨਾ ਹੋਰ?
ਚਾਲੀ ਹਜ਼ਾਰ ਦੀ। ਦੋ ਛੱਡ ਦਾਂਗੇ ਚਾਲੀ ਹਜ਼ਾਰ।
ਅੱਛਾ, ਅਠੱਤੀ ਹਜ਼ਾਰ ਦੀ।
ਹਾਂਜੀ, ਜੋੜਾ ਲਊਗਾ ਤਾਂ ਸੱਤਰ ਹਜ਼ਾਰ ਦਾ।
ਮੁ ਅੱਛਾ, ਜੋੜਾ ਸੱਤਰ ਹਜ਼ਾਰ ਦਾ, ਪੈਂਤੀ ਪੈਂਤੀ ਦੇ ਹਿਸਾਬ ਨਾਲ।
ਸੱਤਰ ਹਜ਼ਾਰ ਦਾ। ਹਾਂਜੀ ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਹੈ?
ਬਸ ਜੀ।
ਤੇ ਬਾਕੀ ਇਹ ਆ ਵੀ ਇੱਥੋਂ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਪਸ਼ੂ ਖਰੀਦੋ ਜੀ।